ਦੋਸਤੋ, ਅੱਜ ਮਨਕੀਰਤ ਔਲਖ ਦੀ ਇੱਕ ਹੋਰ ਦਰਿਆਦਿਲੀ ਤੁਹਾਨੂੰ ਦਿਖਾਉਂਦੇ ਆ। ਇਹ ਚੀਜ਼ਾਂ ਕੋਈ ਨਹੀਂ ਦਿਖਾਉਂਦਾ। ਆਹ ਦੇਖੋ, ਮਨਕੀਰਤ ਔਲਖ ਖੜਾ, ਇੱਕ ਹੈਂਡੀਕੈਪਟ ਸਰਦਾਰ ਜੀ ਆਏ ਬਹੁਤ ਦੂਰੋਂ ਚੱਲ ਕੇ। ਜਿੱਦੇ ਮਨਕੀਰਤ ਔਲਖ ਨੂੰ ਪਤਾ ਲੱਗਾ, ਉਹਨੇ ਪਹਿਲਾਂ ਸਿਕਿਉਰਿਟੀ ਵਾਲਿਆਂ ਨੂੰ ਕਿਹਾ, ਯਾਰ ਆ ਲੈਣ ਦਿਓ, ਆ ਲੈਣ ਦਿਓ। ਜਿੱਦੇ ਸਰਦਾਰ ਜੀ ਆਏ ਤੇ ਆਪਣੀਆਂ ਲਿਫਾਫੇ 'ਚੋਂ ਰਿਪੋਰਟਾਂ ਕੱਢੀਆਂ, ਤੇ ਇੱਕ ਤਾਂ ਤੁਰ ਕੇ ਮਸੀਂ ਫੌੜੀਆਂ ਨਾਲ ਤੁਰਦੇ ਸੀ। ਪਹਿਲਾਂ ਉਹਨੇ ਦੋ ਬੰਦਿਆਂ ਨੂੰ ਕਿਹਾ ਮਨਕੀਰਤ ਨੇ ਵੀ ਬਾਈ ਜੀ ਨੂੰ ਲੈ ਕੇ ਆਓ। ਲੈ ਕੇ ਆਏ, ਸਿਕਿਉਰਿਟੀ ਨੂੰ ਕਹਿੰਦਾ ਪਿੱਛੇ ਹਟ ਜਾਓ। ਫਿਰ ਬਾਈ ਜੀ ਨੇ ਦੱਸਿਆ, ਸਰਦਾਰ ਜੀ ਨੇ ਸਾਰਾ। ਪਹਿਲਾਂ ਤਾਂ ਸਰਦਾਰ ਜੀ ਕਹਿੰਦੇ ਵੀ ਮੇਰੀ ਆਹ ਦੇਖੋ, ਰਿਪੋਰਟਾਂ ਦੇਖੀਆਂ ਮਨਕੀਰਤ ਨੇ। ਜਿੱਦੇ ਦੇਖਿਆ ਆਪਣੀ ਗੱਡੀ ਵਾਲਾ ਗਿਆ, ਜਿੰਨੇ ਪੈਸੇ ਪੈਸੇ ਬੋਨਟ ਤੇ ਦਸ ਵੀਹ ਤੀਹ ਜੋ ਵੀ ਸੀਗਾ ਸਾਰਾ ਕੁਝ ਚੱਕ ਲਿਆ ਤੇ ਉਹ ਸਰਦਾਰ ਵੱਲ ਨੂੰ ਕਰ ਦਿੱਤਾ, ਹੈ ਨਾ, ਹੈਂਡੀਕੈਪਟ ਜਿਹੜੇ ਸਰਦਾਰ ਜੀ ਸੀ। ਤੇ ਉਹ ਸਰਦਾਰ ਜੀ ਹੈ ਨਾ, ਉਹਦੇ ਗੋਡਿਆਂ ਨੂੰ ਮਨਕੀਰਤ ਦੇ ਹੋਏ ਪਏ, ਹੈ ਨਾ। ਤੇ ਮਨਕੀਰਤ ਔਲਖ ਨੇ ਭਰਾਵੋ ਉਹਦੇ ਗੋਡੇ ਫੜ ਲਏ, ਕਹਿੰਦਾ ਨਾ ਬਾਈ, ਇਹ ਮੇਰੇ ਸਿਰ ਭਾਰ ਨਾ ਚੜਾ ਤੇ ਤੂੰ ਮੇਰੇ ਗੋਡਿਆਂ ਨੂੰ ਪਵੇ, ਸੇਵਾ ਆ ਤੇਰਾ, ਤੂੰ ਆਇਆ ਚੱਲ ਕੇ, ਮੇਰਾ ਫਰਜ਼ ਬਣਦਾ। ਯਾਰ ਬਹੁਤ ਹੀ ਦਰਿਆ ਦਿਲ ਬੰਦਾ ਮਨਕੀਰਤ ਔਲਖ। ਨਹੀਂ ਤਾਂ ਘਰ ਤੇ ਆਇਆ ਸੀ ਸਿੰਗਰ ਵਾ, ਇਹ ਤਾਂ ਬਿਨਾਂ ਗੱਲ ਪੁੱਛਦੇ ਨਹੀਂ ਕਿਸੇ ਨੂੰ, ਕੋਈ ਬਾਤ ਹੀ ਨਹੀਂ ਪੁੱਛਦਾ ਸਿੰਗਰ ਤਾਂ ਤੁਹਾਨੂੰ ਪਤਾ ਹੀ ਆ। ਪਰ ਮਨਕੀਰਤ ਔਲਖ ਵਰਗੇ ਸਿੰਗਰ ਯਾਰ, ਮੈਂ ਕਹਿੰਦਾ ਦਰਿਆ ਦਿਲ, ਜਿਹੜੇ ਲੋਕਾਂ ਦੀ ਸੇਵਾ ਭਾਵਨਾ, ਗਰੀਬਾਂ ਦੇ ਘਰ ਟੁੱਟੇ ਬਣਾਏ। ਮੈਂ ਤੁਸੀਂ ਦੇਖਿਓ ਮੇਰੇ ਚੈਨਲ ਤੇ ਹੋਰ ਵੀਡੀਓ ਜਾ ਕੇ ਦੋ ਪਾਈਆਂ ਆ ਮੈਂ, ਉਹਦੇ ਵਿੱਚ ਮੈਂ ਸਾਰੀ ਅਸਲੀਅਤ ਦੱਸੀ ਆ ਕਿਵੇਂ ਮਨਕੀਰਤ ਔਲਖ ਨੇ ਸੇਵਾ ਇਹ ਕੀਤੀ ਆ ਤੇ ਇਹ ਫਰਜ਼ ਨਿਭਾਇਆ। ਤੇ ਆਹ ਜਾਣੀ ਕਿ ਦਿਲ ਨੂੰ ਛੂਹ ਲੈਣ ਵਾਲੀ ਵੀਡੀਓ ਮੈਂ ਚਾਹੁੰਦਾ ਸਭ ਤੱਕ ਪਹੁੰਚੇ ਤੇ ਬਾਕੀ ਕਲਾਕਾਰਾਂ ਨੂੰ ਵੀ ਇਸੇ ਤਰ੍ਹਾਂ ਅਕਲ ਆਵੇ ਤੇ ਉਹ ਵੀ ਇਸੇ ਤਰ੍ਹਾਂ ਸੇਵਾ ਕਰਨ। ਧੰਨਵਾਦ ਜੀ।